ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਕੋਟਕਪੂਰੇ ਤੋਂ ਟੀਮ ਸਾਡੇ ਕੋਲ ਰਾਹਤ ਸਮੱਗਰੀ ਵੰਡਣ ਲਈ ਹੜ੍ਹ ਪੀੜਤਾਂ ਲਈ ਲੈ ਕੇ ਆਏ ਆ ਤੇ ਡੇਰਾ ਬਾਬਾ ਨਾਨਕ ਦੀ ਕਰ ਰਹੀ ਹੈ। ਇਹਦੇ ਵਿੱਚ ਜਿਹੜੀਆਂ ਰਾਸ਼ਨ ਦੀਆਂ ਕਿੱਟਾਂ ਨੇ, ਨਾਲ ਸਰਫ ਹੈ, ਸਾਬਣ ਹੈ ਨਹਾਉਣ ਵਾਲਾ ਤੇ ਕੱਪੜੇ ਧੋਣ ਵਾਲਾ ਸਾਬਣ ਹੈ, ਝਾੜੂ ਆ, ਪੋਚਾ ਆ, ਹੋਰ ਛੋਟਾ ਛੋਟਾ ਸਮਾਨ ਹੈ ਜਿਹੜਾ ਅਸੀਂ ਜਿਹੜੇ ਜ਼ਿਆਦਾ ਹੀ ਪੀੜਤ ਨੇ ਗਰੀਬ ਪਰਿਵਾਰ, ਉਹਨਾਂ ਦੇ ਆਇਡੈਂਟੀਫਾਈ ਕਰਕੇ ਅਸੀਂ ਨਾਂ ਲਿਖੇ ਹੋਏ ਆ ਪਹਿਲਾਂ ਹੀ, ਤੇ ਉਹਨਾਂ ਪਰਿਵਾਰਾਂ ਨੂੰ ਅਸੀਂ ਇਹ ਸਾਰੀ ਰਾਹਤ ਸਮੱਗਰੀ ਦੇ ਰਹੇ ਹਾਂ ਤਾਂ ਕਿ ਥੋੜ੍ਹੀ ਬਹੁਤੀ ਉਹਨਾਂ ਦੀ ਮਦਦ ਹੋ ਸਕੇ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਸਾਰੇ ਹੀ ਜ਼ੋਨ ਲਗਭਗ ਉਹ ਕੁਝ ਨਾ ਕੋਈ ਉਪਰਾਲੇ ਇਸ ਤਰ੍ਹਾਂ ਦੇ ਕਰਨ ਡਏ ਨੇ। ਡੇਰਾ ਬਾਬਾ ਨਾਨਕ ਵੱਲੋਂ ਵੀ ਅਸੀਂ ਵਿਉਂਤਬੰਦੀ ਕੀਤੀ ਹੋਈ ਹੈ ਕਿ ਆਉਣ ਵਾਲੇ ਦਿਨਾਂ 'ਚ ਰਾਸ਼ਨ ਤੋਂ ਇਲਾਵਾ ਹੋਰ ਲੋੜਾਂ ਪੈਣੀਆਂ ਨੇ, ਜਿੱਦਾਂ ਦਵਾਈਆਂ ਦੀਆਂ, ਮੈਡੀਕਲ ਸਹੂਲਤ ਦੀ ਲੋੜ ਪੈਣੀ ਆ, ਕੰਬਲ, ਦਰੀਆਂ, ਖੇਸ, ਮੱਛਰਦਾਨੀਆਂ, ਜਾਂ ਜਿਹੜੇ ਬਹੁਤੇ ਛੋਟੇ ਕਿਸਾਨ ਨੇ ਜਿਨ੍ਹਾਂ ਦੇ ਕੋਲ ਬੀਜ ਵੀ ਨਹੀਂ ਹੈਗਾ ਅੱਗੋਂ ਕਣਕ ਬੀਜਣ ਲਈ, ਉਹਨਾਂ ਨੂੰ ਬੀਜ ਦੀ, ਖਾਦ ਦੀ ਲੋੜ ਪੈਣੀ ਆ। ਇਸ ਕਰਕੇ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਵਿਉਂਤਬੰਦੀ ਕੀਤੀ ਹੈ ਕਿ ਜਿੰਨੇ ਕੁ ਸਾਡੀ ਸਮਰੱਥਾ ਹੋਏਗੀ, ਉਹ ਅਸੀਂ ਰਾਹਤ ਸਮੱਗਰੀ ਪਹੁੰਚਾਵਾਂਗੇ। ਤੇ ਸੰਗਤ ਨੂੰ ਵੀ ਬੇਨਤੀ ਹੈ ਕਿ ਉਹ ਸਹਿਯੋਗ ਕਰਨ, ਕਿਉਂਕਿ ਇਹ ਸੇਵਾ ਹੈ ਗੁਰੂ ਸਾਹਿਬ ਨੇ ਜੋ ਸਾਨੂੰ ਬਖਸ਼ਿਸ਼ ਕੀਤੀ ਆ, ਤੇ ਆਪਾਂ ਰਲ ਮਿਲ ਕੇ ਜੋ ਆਫਤ ਆਈ ਹੈ ਹੜ੍ਹਾਂ ਦੀ ਸਾਰਿਆਂ ਤੇ, ਉਹਨੂੰ ਰਲ ਮਿਲ ਕੇ ਉਹਨਾਂ ਦਾ ਦਰਦ ਜ਼ਰੂਰ ਵੰਡਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਵੀ ਬਲਜੀਤ ਸਿੰਘ ਜੀ ਨੇ ਦੱਸਿਆਗਾ ਵੀ ਅਸੀਂ ਕੋਟਕਪੂਰਾ, ਜਿਹੜਾ ਸਾਡਾ ਜ਼ੋਨ ਆ ਫਰੀਦਕੋਟ, ਮੁਕਤਸਰ, ਬਠਿੰਡਾ ਜ਼ੋਨ ਤੋਂ ਰਾਹਤ ਸਮੱਗਰੀ ਲੈ ਕੇ ਇੱਥੇ ਪਹੁੰਚੇ ਹਾਂ ਜੀ। ਤਾਂ ਸਟੱਡੀ ਸਰਕਲ ਵੱਲੋਂ ਵੱਖ-ਵੱਖ ਖੇਤਰਾਂ ਦੇ ਵਿੱਚ ਨਿਰਵਿਘਨ ਸੇਵਾਵਾਂ ਜਾਰੀ ਰਹਿੰਦੀਆਂ ਗੀਆਂ ਤੇ ਇਹ ਵੀ ਭਵਿੱਖ ਦੇ ਵਿੱਚ ਵੀ ਜਿਵੇਂ ਜਿਵੇਂ ਸਾਨੂੰ ਅਗਵਾਈ ਦੇਣਗੇ, ਉਵੇਂ ਉਵੇਂ ਹੀ ਅਸੀਂ ਇਹਨਾਂ ਦੇ ਕਹੇ ਅਨੁਸਾਰ ਰਾਹਤ ਸਮੱਗਰੀ ਤੇ ਹੋਰ ਵੀ ਲੋੜ ਦੀਆਂ ਚੀਜ਼ਾਂ ਪਹੁੰਚਾਉਂਦੇ ਰਵਾਂਗੇ ਜੀ। ਸਟੱਡੀ ਸਰਕਲ ਵੱਲੋਂ ਪਹਿਲਾਂ ਵੀ ਫਾਜ਼ਿਲਕਾ ਖੇਤਰ ਦੇ ਵਿੱਚ ਵੀ ਸੇਵਾਵਾਂ ਜਾਰੀ ਹਨ, ਪਸ਼ੂਆਂ ਦੀ ਫੀਡ ਦੀਆਂ ਸੇਵਾਵਾਂ ਵੀ ਜਾਰੀ ਹਨ, ਰਾਸ਼ਨ, ਇਸ ਤੋਂ ਇਲਾਵਾ ਹੋਰ ਰਾਹਤ ਸਮੱਗਰੀ ਵੱਖ-ਵੱਖ ਤਰ੍ਹਾਂ ਦੀ ਵੱਖ-ਵੱਖ ਖੇਤਰਾਂ 'ਚ ਪਹੁੰਚਾਈ ਜਾ ਰਹੀ ਹੈ। ਬਾਕੀ ਸਾਡੇ ਕੇਂਦਰੀ ਦਫ਼ਤਰ ਤੋਂ ਵੀ ਜਿਵੇਂ ਜਿਵੇਂ ਅਗਵਾਈ ਲੀਆਂ ਮਿਲ ਰਹੀਆਂ ਹਨ, ਉਵੇਂ ਉਵੇਂ ਜ਼ੋਨ ਦੀਆਂ ਟੀਮਾਂ, ਖੇਤਰ ਦੀਆਂ ਟੀਮਾਂ ਕੰਮ ਕਰ ਰਹੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।